ਵਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਜੋ ਗੁਰਮਤਿ ਸਮਾਗਮ ਉਲੀਕੇ ਗਏ ਸਨ, ਸਤਿਗੁਰ ਦੀ ਮਿਹਰ ਦਾ ਸਦਕਾ ਜੋ ਪਰਸੋਂ ਦੇ ਦਿਨ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ, ਗੁਰੂ ਸਾਹਿਬ ਦੀ ਮਿਹਰ ਹੋਈ, ਅੱਜ ਨਿਰਵਿਘਨਤਾ ਸਹਿਤ ਸਮਾਗਮਾਂ ਦੀ ਸੰਪੂਰਨਤਾ ਹੋਈ ਹੈ। ਮੇਰਾ ਮਨ ਸੱਚੀ ਬਹੁਤ ਖੁਸ਼ ਹੋਇਆ ਇੰਨੀ ਵੱਡੀ ਗਿਣਤੀ ਵਿੱਚ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਕੇ, ਕਿਉਂਕਿ ਮੈਂ ਆਪ ਸਾਰੇ ਨਗਰ ਨੂੰ ਪਤਾ ਹੈ ਕਿ ਨਾਲਾਗੜ੍ਹ ਹਿਮਾਚਲ ਵਿਖੇ ਐਜ਼ ਏ ਸਿੱਖ ਪ੍ਰਚਾਰਕ ਸੇਵਾ ਨਿਭਾ ਰਿਹਾ ਹਾਂ। ਉੱਥੇ ਤਕਰੀਬਨ ਛੋਟੇ-ਛੋਟੇ ਪਿੰਡ ਨੇ, ਥੋੜ੍ਹੇ-ਥੋੜ੍ਹੇ ਸਿੱਖਾਂ ਦੇ ਘਰ ਨੇ, ਪਰ ਉਹਨਾਂ ਨੇ ਹਰ ਪਿੰਡ ਦਾ ਇੱਕ ਸਾਲਾਨਾ ਸਮਾਗਮ ਉਲੀਕਿਆ ਹੋਇਆ ਹੈ। ਮੈਨੂੰ ਵੀ ਇੱਥੋਂ 3 ਕੁ ਮਹੀਨੇ ਪਹਿਲਾਂ ਕਿਸੇ ਵੀਰ ਦਾ ਫੋਨ ਆਇਆ। ਮੈਂ ਉਹਨਾਂ ਨਾਲ ਇਹ ਸੁਝਾਅ ਰੱਖਿਆ ਕਿ ਕਿਉਂ ਨਾ ਆਪਾਂ ਵੀ ਆਪਣੇ ਨਗਰ ਵਿੱਚ ਕੋਈ ਨਾ ਕੋਈ ਉਪਰਾਲਾ ਕਰੀਏ ਵੀ ਸਾਰਾ ਪਿੰਡ ਇੱਕੋ ਜਗ੍ਹਾ ਤੇ ਬੈਠ ਕੇ ਕੋਈ ਸਮਾਗਮ ਉਲੀਕੀਏ। ਉਹਨਾਂ ਨੇ ਵੀ ਬੇਨਤੀ ਨੂੰ ਪ੍ਰਵਾਨ ਕੀਤਾ। ਅੱਗੇ ਹੋਰ ਵੀਰਾਂ ਨਾਲ ਵਿਚਾਰ ਹੋਈ ਤੇ ਨਿਕਲ ਕੇ ਨਤੀਜਾ ਇਹ ਆਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ ਤੇ ਆਪਾਂ ਇਹ ਪ੍ਰਕਾਸ਼ ਪੁਰਬ ਕੋਈ ਐਤਵਾਰ ਵੇਖਣਾ ਹੈ ਕਿ ਬੱਚਿਆਂ ਦੀ ਛੁੱਟੀ ਹੋਵੇ, ਸੰਗਤ ਵੱਡੀ ਗਿਣਤੀ ਵਿੱਚ ਪਹੁੰਚੇ ਤੇ ਆਪਾਂ ਸਮਾਗਮ ਉਲੀਕਣਾ ਹੈ। ਤੇ ਉਹਨਾਂ ਵੀਰਾਂ ਨੇ ਉਪਰਾਲਾ ਕੀਤਾ, ਆਪ ਸਾਰੇ ਸੰਗਤ ਦੇ ਸਹਿਯੋਗ ਨਾਲ ਸਮਾਗਮ ਉਲੀਕਿਆ ਗਿਆ। ਇੱਕ ਜੈਕਾਰਾ ਆਪ ਸਾਰੀਆਂ ਸੰਗਤਾਂ ਵਾਸਤੇ ਬਣਦਾ ਹੈ ਜਿਨ੍ਹਾਂ ਨੇ ਗੁਰੂ ਹਜ਼ੂਰੀ ਦੇ ਅੰਦਰ ਬੈਠ ਕੇ ਸਮਾਗਮ ਦੇ ਅੰਦਰ ਕਥਾ ਕੀਰਤਨ ਸਰਵਣ ਕੀਤੀ। ਬੋਲੇ ਸੋ ਨਿਹਾਲ। ਦੂਸਰਾ ਧੰਨਵਾਦ।